ਤੈਨੂੰ ਕਾਹਦੇ ਲਾਊਗਾ? ਉਹ ਆਪਣੀ ਵੇਚੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਰੋਪੜ ਮਕਬਰੇ ਦੇ ਕੋਲ ਦੋ ਫੜੀਆਂ ਲੱਗਦੀਆਂ। ਇਹਨਾਂ ਦੀ ਆਪਣੀ ਪ੍ਰੋਡਕਸ਼ਨ ਹੈ ਨਹੀਂ, ਇਹ ਮੰਡੀ ਚੋਂ ਲਿਆਂਦੇ ਆ। ਆਹ ਬੰਦੇ ਦੀ ਆਪਣੀ ਪ੍ਰੋਡਕਸ਼ਨ ਆ, ਇਹਦੇ ਖੇਤਾਂ ਚੋਂ ਧਨੀਆ ਵਿਕ ਰਿਹਾ 40 ਰੁਪਏ ਕਿਲੋ। ਆਹ ਇਹ ਵੇਚਦੇ 160 ਰੁਪਏ ਕਿਲੋ ਧਨੀਆ। ਇਹ ਕਿੱਥੇ ਦਾ ਕਾਨੂੰਨ ਆ?
ਇਹਨਾਂ ਦਾ ਆਪਣਾ ਕਾਨੂੰਨ ਹੈ ਜੀ।
ਆਪਣੇ ਕਾਨੂੰਨ ਦੇ ਹਿਸਾਬ ਨਾਲ ਵੇਚ ਰਹੇ। ਗੋਭੀ ਵਿਕ ਰਹੀ ਆ ਮੰਡੀ 'ਚ 8 ਰੁਪਏ, 10 ਰੁਪਏ, 12 ਰੁਪਏ। ਇਹ ਵੇਚ ਰਿਹਾ 50 ਰੁਪਏ ਕਿਲੋ। ਨਾਲ ਇੱਕ ਫੜੀ ਹੋਰ ਲੱਗੀ ਵੀ ਉਹ ਸਾਹਮਣੇ, ਉਹ ਵੇਚ ਰਿਹਾ ਧਨੀਆ 100 ਰੁਪਏ ਕਿਲੋ।
ਗੋਭੀ ਵੇਚ ਰਿਹਾ 30 ਰੁਪਏ ਕਿਲੋ।
ਉਹ 30 ਰੁਪਏ ਕਿਲੋ। ਇਹ ਫੜੀ ਤੇ ਵੇਚ ਰਿਹਾ 50 ਰੁਪਏ ਕਿਲੋ। ਲੋਕਾਂ ਨੂੰ, ਰੋਪੜ ਵਾਲਿਆਂ ਨੂੰ ਇਹ ਬੇਵਕੂਫ ਬਣਾ ਰਹੇ ਆ।
ਬਿਲਕੁਲ।
ਜਿਹੜੇ ਕਿਸਾਨ ਮੰਡੀ ਦੇ ਵਿੱਚ ਆਪਣੀ ਪ੍ਰੋਡਕਸ਼ਨ ਆਪਣੀ ਲੈ ਕੇ ਆਉਂਦੇ ਆ, ਮਿਹਨਤ ਕਰਦੇ ਆ, ਉਹਨਾਂ ਦਾ ਕੋਈ ਮੁੱਲ ਨਹੀਂ ਪੈਂਦਾ।
ਉਹ ਬਾਈ ਸਵੇਰ ਤੇ ਲੱਗ ਜਾਂਦਾ।
ਉਹ ਸਵੇਰੇ ਧਨੀਆ
ਸਿਮਰਨਜੀਤ ਨਾਂ ਆ, ਜਿਹੜਾ ਮਰਜ਼ੀ ਜਾ ਕੇ ਦੇਖ ਲਵੇ ਉਹਨੂੰ।
ਇਹ ਮੁੰਡਾ ਸਵੇਰੇ ਧਨੀਆ 40 ਰੁਪਏ ਕਿਲੋ ਮੰਡੀ 'ਚ ਵੇਚ ਕੇ ਆਇਆ। ਫਿਰ ਫੜੀਆਂ ਦੇ ਬਾਹਰ ਜਿਹੜੇ ਉੱਥੋਂ ਚੱਕ ਕੇ ਲੈ ਕੇ ਆਉਂਦੇ ਪ੍ਰੋਡਕਸ਼ਨ, 160 ਰੁਪਏ ਕਿਲੋ ਕਿੱਦਾਂ ਵੇਚ ਸਕਦੇ ਆ?
ਹਾਂ, ਮਾਤਾ ਤੱਕ ਨਾਲ ਹੁੰਦੀ ਬਾਈ ਜੀ।
ਪਰਿਵਾਰ ਨਾਲ ਕੰਮ ਕਰਕੇ ਇਹ ਗੋਭੀ ਵੇਚ ਕੇ ਆਇਆ 8 ਰੁਪਏ ਕਿਲੋ, 12 ਰੁਪਏ ਕਿਲੋ ਮੰਡੀ ਦੇ ਵਿੱਚ।
ਬਿਲਕੁਲ।
ਤੇ ਇੱਥੇ ਗੋਭੀ ਵਿਕ ਰਹੀ ਹੈ 50 ਰੁਪਏ ਕਿਲੋ, ਇੱਧਰ ਵਾਲੀ।
ਨਹੀਂ, ਨਹੀਂ, ਸਹੀ ਆ ਬਾਈ ਦੀ ਗੱਲ। ਆਪਣੇ ਲੋਕਾਂ ਦੀਆਂ ਵੀ ਗਲਤੀਆਂ ਨੇ।
ਕਰਦੇ ਵੀ ਕਿਸਾਨ ਮੰਡੀ ਤੋਂ ਆਪਣੇ ਕੋਲੋਂ ਲਵੋ ਸਮਾਨ।
ਆਪਣੇ ਲੋਕਾਂ ਤੋਂ ਖਰੀਦਦੇ ਨਹੀਂ ਗੇ ਯਾਰ।
ਜੀ।
ਇਹ ਕੀ ਗੱਲ
ਆਪਣੇ ਲੋਕਾਂ ਦੀਆਂ ਵੀ ਗਲਤੀਆਂ ਨੇ ਵੀ ਆਪਣੇ ਬੰਦਿਆਂ ਤੋਂ ਖਰੀਦਦੇ ਨਹੀਂ ਗੇ।
ਮਕਬਰੇ ਦੇ ਬਾਹਰ, ਬੇਲੇ ਰੋਡ ਦੇ ਉੱਪਰ ਲੱਗਦੀ
ਨਾ ਬਾਈ, 40 ਰੁਪਏ ਕਿਲੋ ਧਨੀਆ।
ਜਿੰਨੀਆਂ ਹੋਰ ਫੜੀਆਂ ਵੀ ਆ, ਉੱਥੇ ਵੀ ਆਹੀ ਰੇਟ ਆ।
ਜਿੰਨੀਆਂ ਫੜੀਆਂ ਬਾਹਰ ਲੱਗਦੀਆਂ, ਲੋਕਾਂ ਨੂੰ ਇਹ ਬੇਵਕੂਫ ਬਣਾ ਰਹੇ ਆ, ਲੋਕਾਂ ਨੂੰ ਦੁੱਗਣਾ ਪੈਸਾ ਕਮਾ ਰਹੇ ਆ। ਜੋ ਬਣਦਾ ਰੇਟ ਉਹ ਵੀ ਨਹੀਂ, ਇਹ ਕਿਸਾਨਾਂ ਦਾ ਰੇਟ ਵੀ ਤੋੜ ਰਹੇ ਆ। 40, ਇਹਨਾਂ ਦੀ ਕੋਈ ਵੈਲਿਊ ਹੈ ਨਹੀਂ, ਜਿਹੜੇ ਮਿਹਨਤ ਕਰਦੇ ਨੇ।
ਬਿਲਕੁਲ।
ਖੇਤਾਂ ਦੇ ਵਿੱਚ ਦਿਨ ਰਾਤ ਮਿਹਨਤ ਕਰਨ ਤੋਂ ਬਾਅਦ ਇਹ 40 ਰੁਪਏ ਕਿਲੋ ਧਨੀਆ ਵੇਚ ਰਿਹਾ।
ਹਾਂਜੀ।
ਉਹ 160 ਰੁਪਏ ਕਿਲੋ ਧਨੀਆ ਵੇਚ ਰਿਹਾ।
ਬਿਲਕੁਲ।
ਆਪਾਂ ਰੋਪੜ ਵਾਲਿਆਂ ਨੂੰ ਇਹੀ ਬੇਨਤੀ ਕਰਦੇ ਆ, ਜਿੰਨੀਆਂ ਫੜੀਆਂ ਰੋਪੜ 'ਚ ਲੱਗਦੀਆਂ, ਪਹਿਲਾਂ ਇਹਨਾਂ ਤੋਂ ਰੇਟ ਪਤਾ ਕਰੋ ਵੀ ਕਿਸਾਨ ਮੰਡੀ 'ਚ ਕਿਆ ਰੇਟ ਚੱਲਦਾ। ਜਿਹੜੀ ਆਪਣੀ ਮੰਡੀ ਹੈ, ਜਿਹੜੇ ਆਪਣੀ ਪ੍ਰੋਡਕਸ਼ਨ ਲੈ ਕੇ ਆਉਂਦੇ ਆ, ਉਹਨਾਂ ਤੋਂ ਰੇਟ ਪਤਾ ਕਰੋ ਵੀ ਗੋਭੀ ਹਾਲੀ 10 ਰੁਪਏ ਕਿਲੋ ਗੋਭੀ ਇਹ 50 ਰੁਪਏ ਕਿਲੋ ਵੇਚ ਰਹੇ ਆ। ਚਲੋ ਮਾਰਜਨ ਰੱਖਣਾ, 10 ਰੁਪਏ ਕਮਾ ਲਓ, 20 ਵੇਚ ਦਿਓ।
20 ਵੇਚ।
50 ਰੁਪਏ ਕਿਲੋ ਦਾ ਮਤਲਬ ਕੀ ਬਣਿਆ ਗੋਭੀ ਦਾ?
ਤੇ ਤੇਜੀ ਵੀਰ ਜੀ, ਆਪਾਂ ਨੂੰ ਇਹ ਪ੍ਰਸ਼ਾਸਨ ਦੇ ਧਿਆਨ 'ਚ ਵੀ ਲਿਆਉਣੀ ਚਾਹੀਦੀ ਹੈ ਗੱਲ।
ਮਾਰਕੀਟ ਕਮੇਟੀ ਨੂੰ ਆਪਾਂ ਪਹਿਲਾਂ ਵੀ ਕਿਹਾ ਵੀ ਇਹਨਾਂ ਦੇ ਮੰਡੀ ਦੇ ਵਿੱਚ ਰੇਟ ਲੱਗਣੇ ਚਾਹੀਦੇ, ਪਰ ਰੇਟ ਸਾਰਿਆਂ ਦਾ ਸੇਮ ਹੋਣਾ ਚਾਹੀਦਾ।
ਜੀ।
ਇਹ ਆਪਣੀ ਮਰਜ਼ੀ ਨਾਲ ਰੇਟ ਲਾਏ ਵੇ ਇਹਨਾਂ ਨੇ।
ਬਿਲਕੁਲ।
ਕੋਈ ਇਹ ਫੜੀ ਵੇਚ ਰਹੀ ਆ, ਇੱਧਰ ਦਿਖਾਓ, ਆਹ ਫੜੀ ਬੇਲੇ ਰੋਡ ਤੇ ਲੱਗਦੀ।
ਜੀ।
ਇਹ ਵੇਚ ਰਹੇ 100 ਰੁਪਏ ਕਿਲੋ ਧਨੀਆ, ਉਹ ਵੇਚ ਰਹੇ 160 ਰੁਪਏ ਕਿਲੋ ਧਨੀਆ।
ਹਾਂ।
ਇਹਨਾਂ ਨੂੰ ਕਿਹਨਾਂ ਨੇ ਅਲਾਟ ਕਰ ਦਿੱਤੀ, ਕਿਹਨਾਂ ਨੇ ਇਹਨਾਂ ਨੂੰ ਪਰਮਿਸ਼ਨ ਦੇ ਦਿੱਤੀ ਵੀ ਰੇਟ ਆਪਣੇ ਮਰਜ਼ੀ ਨਾਲ ਲਾਓ?
ਬਿਲਕੁਲ।
ਰੋਪੜ ਸ਼ਹਿਰ ਵਾਲੇ ਲੋਕਾਂ ਨੂੰ ਨਹੀਂ ਪਤਾ ਹੁੰਦਾ, ਆਮ ਲੋਕਾਂ ਨੂੰ, ਵੀ ਕਿਸਾਨ ਮੰਡੀ ਦਾ ਰੇਟ ਕੀ ਚੱਲਦਾ।
ਜੀ।
ਇਹ ਆਪਣੀ ਮਰਜ਼ੀ ਨਾਲ ਰੇਟ ਲਾਏ ਹੋਏ ਆ, ਗੋਭੀ ਦਾ ਵੀ, ਆਲੂਆਂ ਦਾ ਵੀ, ਪਿਆਜ਼ਾਂ ਦਾ ਵੀ।
ਤੇਜੀ ਵੀਰ, ਜੇ ਤੁਸੀਂ ਇਸ ਖਿਲਾਫ ਆਪਾਂ ਆਵਾਜ਼ ਚੱਕਦੇ ਆ ਤਾਂ ਕਿਤੇ ਨਾ ਕਿਤੇ ਇਹ ਵੀ ਸਾਡੇ ਤੇ ਇਲਜ਼ਾਮ ਲੱਗਦਾ ਕਿ ਇਹ ਮਾਹੌਲ ਖਰਾਬ ਕਰਦੇ ਆ।
ਕੋਈ ਮਾਹੌਲ ਨਹੀਂ ਖਰਾਬ ਕਰਦੇ ਬਾਈ।
ਸੱਚ ਦੀ ਗੱਲ ਕਰਨਾ।
ਸੱਚ ਹੈ, ਜੋ ਕਿਸਾਨ ਆਪਣੀ ਮੰਡੀ, ਆਪਣੀ ਫਸਲ ਆਪ ਪ੍ਰੋਡਕਸ਼ਨ ਬੀਜਦਾ, ਆਪ ਮਿਹਨਤ ਕਰਦਾ, ਉਹਦਾ ਕੋਈ ਮੁੱਲ ਨਹੀਂ ਪੈ ਰਿਹਾ, ਉਹਦਾ ਘਰ ਨਹੀਂ ਪਲ ਰਿਹਾ।
ਬੀਜਦਾ, ਬਿਲਕੁਲ।
ਜਿਹੜੇ ਉਹਨਾਂ ਤੋਂ ਮੰਡੀਆਂ ਚੋਂ ਲਿਆ ਕੇ, ਆੜ੍ਹਤੀਆਂ ਕੋਲੋਂ ਲਿਆ ਕੇ ਸਬਜ਼ੀਆਂ ਵੇਚ ਰਹੇ ਆ, ਉਹ 160 ਰੁਪਏ ਕਿਲੋ ਧਨੀਆ ਵੇਚ ਰਹੇ, ਲੋਕੀ ਲੈ ਰਹੇ ਇਹਨਾਂ ਕੋਲੋਂ।
ਲੈ ਰਹੇ।
ਇਹਨਾਂ ਕੋਲੋਂ ਤਾਜ਼ਾ ਧਨੀਆ ਲਵੋ।
ਬਿਲਕੁਲ।
ਕਿਸਾਨ ਮੰਡੀ ਆਓ, ਬਿਲਕੁਲ। ਤਾਜ਼ਾ ਧਨੀਆ ਲਓ, 40 ਰੁਪਏ ਕਿਲੋ ਦਿੰਦੇ ਆ ਇਹ।
40 ਰੁਪਏ ਕਿਲੋ ਦਿੰਦੇ।
ਆਪਾਂ ਸਾਰਿਆਂ ਨੂੰ ਇੱਕੋ ਦੁਬਾਰਾ ਫੇਰ ਬੇਨਤੀ ਕਰ, ਜਿੰਨੀਆਂ ਰੋਪੜ 'ਚ ਫੜੀਆਂ ਲੱਗਦੀਆਂ ਤੋਂ ਰੇਟ ਕਨਫਰਮ ਕਰੋ। ਪਹਿਲਾਂ ਕਿਸਾਨ ਮੰਡੀ ਜਾਓ, ਕਿਸਾਨ ਮੰਡੀ ਤੁਹਾਨੂੰ ਰੇਟ ਪਤਾ ਲੱਗੂਗਾ ਵੀ ਕੀ ਰੇਟ ਚੱਲਦਾ।
ਜੀ, ਬਿਲਕੁਲ।
ਠੀਕ ਹੈ।
ਧੰਨਵਾਦ ਜੀ।